ਇਹ ਤਾਂ ਮੈਂ ਕਿੱਥੇ ਜਾਣਾ ਸੀ?
ਪਿੱਛੇ ਆ, ਪਿੱਛੇ ਆ ਵਾ।
ਕਿੱਥੇ ਜਾਣਾ ਸੀ, ਮੈਨੂੰ ਇਹ ਦੱਸੋ ਪਹਿਲਾਂ। ਮੇਰੇ ਬੰਦੇ ਨੂੰ ਲੈ ਕੇ ਚੱਲਾ ਸੀ ਸੱਤਾ ਤੇ ਮੈਂ ਕਿੱਥੇ ਜਾਣਾ ਸੀ, ਮੈਨੂੰ ਇਹ ਦੱਸੋ। ਮੈਂ ਬੱਚੇ ਕਿੱਦਾਂ ਪਾਲਣੇ? ਮੈਂ ਬੱਚੇ ਕਿੱਦਾਂ ਪਾਲਣੇ ਸੀ? ਮੈਨੂੰ ਇਹ ਇੱਕ ਤਰੀਕਾ ਦੱਸ ਦਿਓ।
ਯਾਰ, ਉਹਨੂੰ ਜਿੰਮੀ ਕਿੱਥੇ ਆ, ਉਹਨੂੰ ਬੁਲਾਓ।
ਹਰ ਵਾਰੀ ਇੱਕ ਧੱਕਾ। ਸਤਨਾਮ ਬੜੇ ਧਿਆਨ।
ਓਏ, ਅਫਸਰ ਆ ਗਏ ਆ, ਕੋਈ ਗੱਲ।
ਨਹੀਂ, ਸਤਨਾਮ ਬੜੇ ਧਿਆਨ। ਉਹਨੂੰ ਕਿਹਾ ਵੀ ਗੱਡੀ ਲੈ ਕੇ ਆ।
ਲਓ, ਅੱਗ ਨਾ ਲਾ।
ਆ ਜਾ,
ਲਿਆਓ ਯਾਰ।
ਅੱਜ ਮਰਨਾ ਸੀ, ਅੱਜ ਮਰਨਾ ਇਹਨਾਂ ਨੇ।
ਦੀ ਆ ਜੇ।
ਆ ਜੇ।
ਭਾਜੀ, ਮੀਡੀਆ ਸਾਡੇ ਐਮਸੀ ਨੂੰ ਜਿੰਮੀ ਬਰਾੜ ਨੂੰ ਬੁਲਾ ਕੇ ਆਏ ਅੰਦਰ, ਅਸੀਂ ਅੰਦਰ ਬਾਹਰ ਕੇ ਕਰਾਂ ਜੋ।
ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ।
ਨਹੀਂ ਨਹੀਂ, ਮੀਡੀਆ ਆਏ।
ਭਾਜੀ, ਐਮਸੀ ਨੂੰ ਬੁਲਾ ਕੇ ਜਿੱਦਾਂ ਮਰਜ਼ੀ ਤਲਾਸ਼ੀ ਕਰ ਸਕਦੇ ਆ।
ਵੇਖੋ ਜੀ, ਹੁਣ ਐਮਸੀ ਲੱਭਣ ਥੋੜਾ ਜਾਣਾ। ਮੌਕੇ ਤੇ ਹਾਲਾਤ ਕੀ ਆ, ਮੈਂ ਐਮਸੀ ਲੱਭਣ ਜਾਵਾਂਗੇ ਅਸੀਂ?
ਭਾਜੀ, ਤੁਸੀਂ ਫੋਨ ਤੇ ਕਰੋ।
ਜਿਹੜੀਆਂ ਸੱਟਾਂ ਲੱਗੀਆਂ, ਕਿਹਦੇ ਨਾਲ ਲੱਗੀਆਂ ਨੇ? ਖੂਨ ਕਿਹਦੇ ਨਾਲ ਕੱਢਿਆ?
ਪਤਾ ਨਹੀਂ ਇਹ ਖੂਨ ਇਹ ਖੂਨ ਕਿਉਂ ਨਿਕਲਣ ਡਿਆ ਏ।
ਆਹ ਭਾਜੀ, ਪੁਲਿਸ ਪ੍ਰਸ਼ਾਸਨ ਮੈਨੂੰ ਮਾਰਿਆ, ਧੱਕਾ ਦਿੱਤਾ ਮੈਨੂੰ, ਮਾਰ ਮਾਰ ਕੇ ਗਏ। ਭਾਜੀ, ਮੇਰਾ
ਐਸਐਸਪੀ ਸਾਹਿਬ ਅਦਿੱਤਿਆ ਜੀ ਆਈਪੀਐਸ ਗੁਰਦਾਸਪੁਰ ਦੇ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਕੈਸੋ ਆਪਰੇਸ਼ਨ ਜਿਹੜੇ ਆ ਅ, ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਚੱਲ ਰਹੇ ਆ। ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅ, ਅਵਾਂਖਾ ਪਿੰਡ, ਜਿਹੜਾ ਹੌਟਸਪੌਟ ਹੈ, ਕਾਫੀ ਅ, ਨਸ਼ਿਆਂ ਦੇ ਵਿੱਚ ਮਸ਼ਹੂਰ ਹੈ, ਉਹਦੇ ਸਬੰਧ ਦੇ ਵਿੱਚ ਅ, ਗਏ ਸੀ। ਜਦੋਂ ਅ, ਵਾਂਖਾ ਪਿੰਡ 'ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਅ, ਯੋਧਾ ਵਾ, ਅ, ਯੋ- ਯੋਧ ਲਾਲ ਜੀ, ਇਹਦੇ ਵਿਰੁੱਧ ਪਹਿਲੇ ਵੀ ਚਾਰ ਪੰਜ ਜਿਹੜੇ ਮੁਕੱਦਮੇ ਆ ਨਸ਼ਿਆਂ ਦੇ ਦਰਜ ਆ ਤੇ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਹਾ ਵਾ। ਪੁਲਿਸ ਪਾਰਟੀ ਜਦੋਂ C I A incharge sub inspector Ajwinder ਦੀ ਅਗਵਾਈ ਹੇਠ ਇਹਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸ- ਸਵੇਰੇ ਸੁੱਤੇ ਬੂਹਾ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਅ, ਛੱਤ ਉੱਤੇ ਚੜ੍ਹ ਕੇ ਉੱਤੇ ਪਏ ਜਿਹੜੇ ਪੱਥਰ ਸੀ, ਜਾਨ ਤੋਂ ਮਾਰਨ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵੱਟੇ ਮਾਰਨੇ ਸ਼ੁਰੂ ਕਰਤੇ, ਜਿਹਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈ ਸੀ ਆ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ A S I Rupinder Singh special branch, A S I Satnam Singh C I A branch, A S I Davinder special branch, A S I Gursharan Singh, ਇਹਨਾਂ ਦੇ ਸੱਟਾਂ ਲੱਗੀਆਂ। ਔਰ ਜਦੋਂ ਅ, ਇਹਨਾਂ ਨੇ ਉੱਤੋਂ ਵੱਟੇ ਮਾਰਨੇ ਸ਼ੁਰੂ ਕੀਤੇ ਆ, ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ ਤੇ ਮੁੜ ਕੇ ਜਿਹੜਾ ਅ, ਜੋ ਜੋਧ ਜੋਧ ਅ, ਅ, ਜੋਧ ਰਾਜ ਤੇ ਇਹਦੀ ਪਤਨੀ ਵੰਦਨਾ ਵਾ, ਇਹਨਾਂ ਨਾਲ ਤਿੰਨ ਚਾਰ ਹੋਰ ਅਣਪਛਾਤੇ ਵਿਅਕਤੀ ਸੀ ਜਿਹੜੇ ਜਿਹੜਾ ਨਸ਼ਾ ਹੀ ਅਵਾਂਖੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ। ਇਹਨਾਂ ਨੇ, ਯੁੱਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਅਮ, ਆਪਣੇ ਕ- ਸਕੂਟਰੀ ਨੂੰ ਇਹਨਾਂ ਨੇ ਅੱਗ ਲਾਈ, ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ਏਐਸਆਈ ਰੁਪਿੰਦਰ ਸਿੰਘ ਦੀ ਗੱਡੀ ਆਈ ਟੈਨ ਉੱਥੇ ਖੜੀ ਸੀ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ, ਜਿਹਦਾ ਕਾਫੀ ਨੁਕਸਾਨ ਹੋਇਆ। ਇਹਨਾਂ ਨੇ ਪੱਥਰਬਾਜੀ ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਗੱਡੀ ਦਾ ਨੁਕਸਾਨ ਹੋਇਆ। ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਅ, ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉੱਥੇ ਇਕੱਠੀ ਹੋਈ ਆ ਤੇ ਇਹਨੇ ਯੁੱਧ ਯੁੱਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉੱਥੋਂ ਭੱਜ ਗਏ। ਇਹ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਵੀ ਕਦੀ ਕਿਸੇ ਅਫਸਰ ਨੂੰ ਬੁਲਾ ਲਓ, ਕਦੀ ਕਿਸੇ ਅਫਸਰ ਨੂੰ ਬੁਲਾ ਲਓ। ਉੱਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ। ਬੜੇ ਮੁਸ਼ੱਕਤ ਦੇ ਅ, ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਅ, ਗ੍ਰਿਫਤਾਰ ਕੀਤਾ ਵਾ, ਵੰਦਨਾ ਨੂੰ ਤੇ ਅ, ਜਿਹੜਾ ਯੁੱਧ ਲਾਲ ਆ ਇਹਨੂੰ, ਯੋਧੇ ਨੂੰ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਪੈਂਤੀ, ਸਰਕਾਰੀ ਡਿਊਟੀ 'ਚ ਵਿਘਨ ਪਾਉਣਾ ਔਰ ਗੱਡੀਆਂ ਨੂੰ, ਘਰ ਨੂੰ ਅੱਗ ਲਾਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਅ, ਬਲੇਡ ਨਾਲ ਉਹਦੇ ਜ਼ਖਮਾਂ ਆਪਣੇ ਸਰੀਰ ਤੇ ਕੀਤੇ। ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਅਰੈਸਟ ਮੁਕੱਦਮਾ ਨੰਬਰ ਪੈਂਤੀ ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਚਿੱਟਾ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ। ਇਹਦੇ ਖਿਲਾਫ ਪਹਿਲੇ ਵੀ ਚਾਰ ਤੋਂ ਪੰਜ ਮੁਕੱਦਮੇ ਜਿਹੜੇ ਐਨਡੀਪੀਸੀ ਐਕਟ ਦੇ ਦਰਜ ਨੇ, ਜਿਨ੍ਹਾਂ 'ਚ ਪੈਂਹਠ ਗ੍ਰਾਮ ਦੀ ਰਿਕਵਰੀ ਆ, ਕੋਈ ਦਸ ਗ੍ਰਾਮ ਦੀ ਰਿਕਵਰੀ ਆ, ਕੋਈ ਵੀਹ ਗ੍ਰਾਮ ਦੀ ਆ ਆਦਿ ਆ। ਇਹ ਵੇਚਦਾ ਵੀ ਆ ਔਰ ਇਹਦੇ ਘਰ ਦੇ ਜਿਹੜਾ ਇਹ- ਇਹਦੇ ਨਾਲ ਦੀ ਇਹਦੀ ਵੰਦਨਾ ਵਾ, ਲੋਕਾਂ ਦੇ ਕਹਿਣ ਮੁਤਾਬਕ ਇਹ ਦੋਨੇ ਜਿਹੜਾ ਵਾ ਚਿੱਟੇ ਦੇ ਚਿੱਟੇ ਦਾ ਬਹੁਤ ਜ਼ਿਆਦਾ ਸੇਵਨ ਵੀ ਕਰਦੇ ਆ। ਇਹਨਾਂ ਨੇ ਕੀ ਕੀਤਾ ਵਾ ਵੀ ਜਦੋਂ ਇਹਨਾਂ ਨੇ ਦੇਖਿਆ ਹੁਣ ਪੁਲਿਸ ਪਾਰਟੀ ਥੋੜੀ ਹੈਵੀ ਹੋ ਰਹੀ ਆ, ਇਹਨੇ ਇਸ ਘਰ ਨੂੰ ਮ, ਸਮਾਨ ਸੁੱਟ ਕੇ ਜੋ ਸਾਨੂੰ ਲੱਗਦਾ ਇਹਨੇ ਉਹਨੂੰ ਅੱਗ ਲਾਈ ਆ ਔਰ ਉਹਦੇ ਤਹਿਤ ਹੀ ਜਿਹੜੀ ਆ ਅੱਗ ਭੜਕੀ ਆ। ਇਹਦੇ ਘਰ ਦੇ ਵਿੱਚ ਰਜਾਈਆਂ ਸੜੀਆਂ, ਬੈੱਡ ਸੜੇ ਆ। ਇਹਨਾਂ ਨੇ ਆਪਣੀ ਸਕੂਟਰੀ ਨੂੰ ਵੀ ਅੱਗ ਲਾਈ ਆ, ਕਿਉਂਕਿ ਆਮ ਤੌਰ ਤੇ ਸਕੂਟਰੀ ਜਿਹੜੀ ਦੇ ਵਿੱਚ ਸਮਾਨ ਇਹਨਾਂ ਨੇ ਸਮਗਲਰਾਂ ਨੇ ਰੱਖਿਆ ਹੁੰਦਾ। ਇਹਨੇ ਸਕੂਟਰੀ ਨੂੰ ਵੀ ਅੱਗ ਲਾਈ ਆ। ਇੱਕ ਇਹਦਾ ਈ ਰਿਕਸ਼ਾ ਸੀ, ਇਹਨੇ ਉਹਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਕੂਟਰੀ ਪੂਰੀ ਤਰ੍ਹਾਂ ਸੜ ਗਈ, ਈ ਰਿਕਸ਼ੇ ਦਾ ਬਚਾਅ ਹੋ ਗਿਆ ਔਰ ਸਾਡੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗੱਡੀ ਸੀ ਉਹ ਵੀ ਉਹਦਾ ਵੀ ਕਾਫੀ ਬਚਾਅ ਹੋਇਆ।